ਬੀਤੇ ਦਿਨੀਂ ਕਸਬਾ ਘੁਮਾਣ ਦੇ 73 ਸਾਲਾ ਬਜ਼ੁਰਗ ਦਾ ਲੁੱਟ-ਖੋਹ ਦੀ ਨੀਅਤ ਦੇ ਨਾਲ ਕਤਲ ਕਰਨ ਵਾਲੇ ਦੋ ਲੁਟੇਰੇ ਕਰੀਬ ਹਫ਼ਤੇ ਭਰ ਦੇ ਮਸ਼ੱਕਤ ਤੋਂ ਬਾਅਦ ਪੁਲਿਸ ਵੱਲੋਂ ਗ੍ਰਿਫਤਾਰ ਕਰ ਲਏ ਗਏ ਨੇ। 6 ਸਤੰਬਰ ਨੂੰ ਸਾਈਕਲ ਤੇ ਜਾ ਰਹੇ ਬਜ਼ੁਰਗ ਸ਼ਾਮ ਸਿੰਘ ਕੋਲੋਂ ਮੋਟਰਸਾਈਕਲ ਤੇ ਸਵਾਰ ਦੋ ਲੁਟੇਰਿਆਂ ਵੱਲੋਂ 28,000 ਖੋਹ ਲਏ ਗਏ ਸੀ ਤੇ ਉਸ ਨੂੰ ਧੱਕਾ ਮਾਰ ਕੇ ਸੁੱਟ ਦਿੱਤਾ ਗਿਆ ਸੀ, ਜਿਸ ਕਰਕੇ ਸਿਰ ਤੇ ਸੱਟ ਲੱਗਣ ਕਰਕੇ ਬਜ਼ੁਰਗ ਦੀ ਮੌਤ ਹੋ ਗਈ ਸੀ। ਮੀਡੀਆ ਨੂੰ ਜਾਣਕਾਰੀ ਦਿੰਦਿਆਂ ਡੀਐਸਪੀ ਸ਼੍ਰੀ ਹਰਗੋਬਿੰਦਪੁਰ ਸਾਹਿਬ ਹਰੀਸ਼ ਬਹਿਲ ਨੇ ਦੱਸਿਆ ਹੈ ਕਿ ਥਾਣਾ ਘੁਮਾਣ ਵਿਖੇ ਬਣਦੀਆਂ ਧਾਰਾਵਾਂ ਤਹਿਤ ਮਾਮਲਾ ਦਰਜ ਕਰਕੇ ਐਸਐਚਓ ਥਾਣਾ ਘੁਮਾਣ ਗਗਨਦੀਪ ਸਿੰਘ ਢੀਂਡਸਾ ਦੀ ਅਗਵਾਈ ਹੇਠ ਪੁਲਿਸ ਵੱਲੋਂ ਮਾਮਲੇ ਦੀ ਕਾਰਵਾਈ ਤੇ ਪੜਤਾਲ ਸ਼ੁਰੂ ਕਰ ਦਿੱਤੀ ਗਈ ਸੀ। ਵੱਖ-ਵੱਖ ਪਹਿਲੂਆਂ ਤੋਂ ਪੜਤਾਲ ਤੋਂ ਬਾਅਦ ਬਜ਼ੁਰਗ ਦੀ ਲੁੱਟ-ਖੋਹ ਕਰਕੇ ਕਤਲ ਕਰਨ ਵਾਲੇ ਦੋ ਵਿਅਕਤੀਆਂ ਨੂੰ ਟਰੇਸ ਕਰਦਿਆਂ ਵਾਰਦਾਤ ਵਿੱਚ ਵਰਤੇ ਮੋਟਰਸਾਈਕਲ ਤੇ ਲੁੱਟੀ ਗਈ ਰਾਸ਼ੀ ਵਿੱਚੋਂ 8000 ਰੁਪਏ ਦੀ ਰਾਸ਼ੀ ਸਮੇਤ ਗ੍ਰਿਫਤਾਰ ਕਰ ਲਿਆ ਗਿਆ, ਜਿਨ੍ਹਾਂ ਦੀ ਪਹਿਚਾਣ ਸਤਨਾਮ ਸਿੰਘ ਉਰਫ ਸੋਨੂ ਵਾਸੀ ਮਾੜੀ ਪੰਨਵਾ ਤੇ ਮਲਕੀਤ ਸਿੰਘ ਉਰਫ ਕਿੱਤੂ ਵਾਸੀ ਧੀਰੋਵਾਲ ਵਜੋਂ ਹੋਈ ਹੈ। ਉਹਨਾਂ ਨੇ ਦੱਸਿਆ ਕਿ ਵਾਰਦਾਤ ਨੂੰ ਅੰਜਾਮ ਦੇਣ ਵਾਲੇ ਦੋਨੋਂ ਲੁਟੇਰੇ ਪਿਛਲੇ ਲੰਬੇ ਸਮੇਂ ਤੋਂ ਨਸ਼ਾ ਕਰਨ ਦੇ ਆਦੀ ਨੇ ਤੇ ਉਹਨਾਂ ਵਿੱਚੋਂ ਇੱਕ ਪਹਿਲਾਂ ਹੀ 12 ਸਾਲ ਦੀ ਜੇਲ੍ਹ ਕੱਟ ਕੇ ਆਇਆ ਹੈ ਤੇ ਦੂਸਰਾ ਵਿਰੁੱਧ ਵੀ ਪਹਿਲਾਂ ਲੁੱਟਾਂ ਖੋਹਾਂ ਕਰਨ ਦੇ ਤੇ ਨਸ਼ਾ ਵਿਰੋਧੀ ਐਕਟ ਦੇ ਤਹਿਤ 4 ਮਾਮਲੇ ਦਰਜ ਕੀਤੇ ਗਏ ਨੇ। ਤੁਹਾਨੂੰ ਦੱਸ ਦਈਏ ਕਿ ਚੋਰਾਂ ਦੇ ਹੌਸਲੇ ਇੰਨੇ ਬੁਲੰਦ ਹੋ ਗਏ ਨੇ ਕਿ ਉਹਨਾਂ ਦੀ ਲੁੱਟ ਖੋਹ ਕਰਨ ਤੋਂ ਬਾਅਦ ਦੇ ਵਿੱਚ ਬਜ਼ੁਰਗ ਦਾ ਜਿਹੜਾ ਉਹ ਕਤਲ ਕਰ ਦਿੱਤਾ ਗਿਆ ਹੈ। ਉਸ ਨੂੰ ਧੱਕਾ ਮਾਰ ਕੇ ਸੁੱਟ ਦਿੱਤਾ ਗਿਆ, ਜਿਸ ਕਰਕੇ ਬਜ਼ੁਰਗ ਦੇ ਸਿਰ ਦੇ ਵਿੱਚ ਜਿਹੜੀ ਸੱਟ ਲੱਗ ਗਈ ਤੇ ਉਸ ਦੀ ਮੌਕੇ ਤੇ ਹੀ ਮੌਤ ਹੋ ਗਈ। ਨਸ਼ੇ ਦੀ ਪੂਰਤੀ ਲਈ 75 ਵਰ੍ਹਿਆਂ ਦੇ ਬਜ਼ੁਰਗ ਕੋਲੋਂ 28,000 ਲੁੱਟ ਕੇ ਉਸ ਦਾ ਕਤਲ ਕੀਤਾ ਗਿਆ ਤੇ ਜਿਹੜੇ ਦੋਨੋਂ ਮੁਲਜ਼ਮ ਨੇ ਫਿਲਹਾਲ ਉਹ ਪੁਲਿਸ ਨੇ ਗ੍ਰਿਫਤਾਰ ਕਰ ਲਏ ਗਏ ਨੇ ਤੇ ਇਹਨਾਂ ਮੁਲਜ਼ਮਾਂ ਦੇ ਵਿੱਚੋਂ ਇੱਕ ਪਹਿਲਾਂ ਹੀ 12 ਸਾਲ ਦੀ ਜੇਲ੍ਹ ਹੈ ਜਿਹੜੀ ਉਹ ਕੱਟ ਕੇ ਆਇਆ ਤੇ ਦੂਜੇ ਤੇ 4 ਨਸ਼ੇ ਦੇ ਮਾਮਲੇ ਤੇ ਲੁੱਟ ਖੋਹ ਦੇ ਮਾਮਲੇ ਨੇ ਜਿਹੜੇ ਉਹ ਦਰਜ ਨੇ।
ਇਹ ਅੱਜ ਥਾਣਾ ਘੁਮਾਣ ਨੂੰ ਐਸਐਚਓ ਔਰ ਉਹਨਾਂ ਦੀ ਟੀਮ ਵੱਲੋਂ ਕਾਫੀ ਮਿਹਨਤ ਸਦਕਾ ਇੱਕ ਬੜੀ ਵੱਡੀ ਕਾਮਯਾਬੀ ਮਿਲੀ ਹੈ, ਕਿਉਂਕਿ ਅਸੀਂ ਐਸਐਸਪੀ ਬਟਾਲਾ ਸ਼੍ਰੀ ਸੁਹੇਲ ਕਾਸਿਮ ਮੀਰ, ਉਹਨਾਂ ਦੇ ਦਿਸ਼ਾ ਨਿਰਦੇਸ਼ਾਂ ਤੇ ਕੰਮ ਕਰਦੇ ਹੋਏ ਮਾੜੇ ਅਨਸਰਾਂ ਤੇ ਨੱਥ ਪਾਉਣ ਲਈ ਇੱਕ ਮੁਹਿੰਮ ਸ਼ੁਰੂ ਕੀਤੀ ਹੋਈ ਸੀਗੀ। ਉਹਦੇ ਤਹਿਤ 6/9/2025 ਨੂੰ ਇੱਕ ਬਜ਼ੁਰਗ ਜਿਹੜਾ ਸੀਗਾ, ਉਹ ਇੱਥੇ ਘੁਮਾਣ ਉਹ ਪੈਦਲ ਹੀ ਜਾ ਰਿਹਾ ਸੀ। ਜਦੋਂ ਉਹ ਆਪਣੇ ਘਰ ਨੂੰ ਮੁੜਨ ਲੱਗਾ ਤੇ ਦੋ ਮੋਟਰਸਾਈਕਲ ਪਲਸਰ ਸਵਾਰ ਵਿਅਕਤੀ, ਜਿਨ੍ਹਾਂ ਨੂੰ ਅਸੀਂ ਹੁਣ ਅਰੈਸਟ ਕੀਤਾ ਹੈ, ਜਿਨ੍ਹਾਂ ਦੇ ਵਿੱਚੋਂ ਇੱਕ ਦਾ ਨਾਮ ਸਤਨਾਮ ਸਿੰਘ ਸੋਨੂ ਹੈ, ਇਹ ਮਾੜੀ ਪੰਨਵਾ ਦਾ ਰਹਿਣ ਵਾਲਾ, ਤੇ ਇੱਕ ਮਲਕੀਤ ਸਿੰਘ ਕਿੱਤੂ ਹੈ, ਜਿਹੜਾ ਕਿ ਇਹ ਹੈਗਾ ਧੀਰੋਵਾਲ ਦਾ ਰਹਿਣ ਵਾਲਾ ਹੈ।
ਇਹਨਾਂ ਨੂੰ ਅਸੀਂ ਅਰੈਸਟ ਕੀਤਾ। ਇਹਨਾਂ ਨੇ ਉਹਦੇ ਕੋਲੋਂ, ਬਜ਼ੁਰਗ ਕੋਲੋਂ 28,000 ਰੁਪਏ ਦੀ ਖੋਹ ਕਰ ਲਈ ਸੀਗੀ ਤੇ ਉਹਨੂੰ ਧੱਕਾ ਮਾਰ ਕੇ ਸੁੱਟ ਦਿੱਤਾ ਸੀ, ਜਿਹਦੇ ਉਹਦੇ ਸਿਰ ਦੇ ਵਿੱਚ ਸੱਟ ਲੱਗੀ ਸੀ ਔਰ ਉਹਨੂੰ ਇਮੀਡੀਏਟਲੀ ਹਸਪੀਟਲਾਈਜ਼ ਕੀਤਾ ਗਿਆ ਸੀਗਾ। ਤੇ ਸਵੇਰੇ ਤੜਕੇ ਉਹਦੀ 4 ਵਜੇ, ਕਿਉਂਕਿ ਉਹ ਬਜ਼ੁਰਗ ਦੀ ਉਮਰ ਵੀ 73 ਸਾਲ ਸੀ ਔਰ ਇੱਕ ਸੈਂਸਿਟਿਵ ਪਾਰਟ ਸਿਰ ਹੁੰਦਾ, ਉਹਦੇ ਤੇ ਸੱਟ ਲੱਗ ਗਈ ਸੀ ਉਹਦੇ, ਜਿਹਦੇ ਤਹਿਤ ਉਹਦੀ ਫਿਰ ਉਸੇ ਵੇਲੇ ਡੈਥ ਹੋ ਗਈ ਸੀਗੀ। ਤੇ ਉਸ ਤੋਂ ਬਾਅਦ ਉਹਨਾਂ ਨੇ ਸਾਨੂੰ ਰਿਪੋਰਟ ਕੀਤਾ ਸੀ, ਫਿਰ ਕੇਸ ਰਜਿਸਟਰਡ ਕਰਕੇ ਤੇ ਐਸਐਚਓ ਔਰ ਇਹਨਾਂ ਦੀ ਟੀਮ ਨੇ ਕਾਫੀ ਮਿਹਨਤ ਕਰਦੇ ਹੋਏ ਟੈਕਨੀਕਲੀ ਔਰ ਉਹਨੂੰ ਇਨਵੈਸਟੀਗੇਸ਼ਨ ਕਰਕੇ ਇਹਨਾਂ ਦੋਨਾਂ ਨੂੰ ਕਾਬੂ ਕੀਤਾ, ਨਾਲ ਇਹਨਾਂ ਦਾ ਮੋਟਰਸਾਈਕਲ ਵੀ ਜਿਹਦੇ ਤੇ ਇਹਨਾਂ ਨੇ ਵਾਰਦਾਤ ਕੀਤੀ ਸੀਗੀ। ਔਰ ਕਿਉਂਕਿ ਇਹ ਦੋਨੇ ਹੀ ਨਸ਼ਾ ਪੀਣ ਦੇ ਬਹੁਤ ਆਦੀ ਹੈਗੇ ਆ ਔਰ ਇਹਨਾਂ ਚੋਂ ਇੱਕ ਜਿਹੜਾ ਮਲਕੀਤ ਸਿੰਘ ਕਿੱਤੂ, ਇਹ ਸਜ਼ਾ ਯਾਫਤਾ, ਪਹਿਲਾਂ ਵੀ ਐਨਡੀਪੀਐਸ ਦੇ ਵਿੱਚ ਇਹ 12 ਸਾਲ ਦੀ ਕੈਦ ਕੱਟ ਕੇ ਆਇਆ ਔਰ ਜਿਹੜਾ ਸਤਨਾਮ ਸਿੰਘ ਸੋਨੂ ਹੈਗਾ, ਇਹਦੇ ਤੇ ਆਲਰੇਡੀ 4 ਕੇਸ ਰਜਿਸਟਰਡ ਹੈਗੇ ਆ ਐਨਡੀ ਦੇ ਔਰ ਖੋਹਾਂ ਦੇ। ਤੇ ਇਹਨਾਂ ਦੋਨਾਂ ਨੂੰ ਕਾਬੂ ਕਰਕੇ ਫਿਰ ਇਹਨਾਂ ਕੋਲੋਂ ਅਸੀਂ ਉਹ ਮੋਟਰਸਾਈਕਲ ਔਰ ਖੋਹ ਕੀਤੇ ਪੈਸੇ 8000 ਰੁਪਏ ਉਹ ਵੀ ਬਰਾਮਦ ਕਰ ਲਏ ਆ ਤੇ ਇਹਨਾਂ ਦੀ ਅਰੈਸਟ ਪਾ ਲਈ ਹੈ ਤੇ ਅੱਜ ਅਸੀਂ ਇਹਨਾਂ ਨੂੰ ਕੋਰਟ 'ਚ ਪੇਸ਼ ਕਰ ਰਹੇ ਹਾਂ। ਹਾਂਜੀ, ਉਹ ਲੁੱਟ ਖੋਹ ਦੇ ਹੀ ਕੇਸਿਸ ਹੈ ਕੁਝ, ਸ਼੍ਰੀ ਹਰਗੋਬਿੰਦਪੁਰ ਦੇ ਜ਼ਿਆਦਾ ਕੇਸਿਸ ਹੈ ਇਹਨਾਂ ਦੇ। ਜਿਹੜਾ ਸਜ਼ਾ ਯਾਫਤਾ ਵੀ ਹੈਗੇ ਔਰ ਇਹਨਾਂ ਦੇ ਆਲਰੇਡੀ ਕੇਸ ਵੀ ਰਜਿਸਟਰਡ ਹੈ, ਐਮਡੀ ਦਾ ਵੀ ਕੰਮ ਕਰ ਰਹੇ ਆ, ਖੋਹਾਂ ਲੁੱਟਾਂ ਖੋਹਾਂ ਵੀ ਕਰ ਰਹੇ ਆ, ਆਪਣੇ ਨਸ਼ੇ ਦੀ ਪੂਰਤੀ ਕਰ ਰਹੇ ਆ। ਇਹ ਅਚਾਨਕ ਹੀ, ਕਿਉਂਕਿ ਇਹ ਘਰੋਂ ਆਏ ਸੀਗੇ ਫਰਾਕ ਦੇ ਵਿੱਚ ਤੇ ਇਹੀ ਸੀਗੇ ਵੀ ਕੋਈ ਨਾ ਕੋਈ ਇਹਨਾਂ ਨੂੰ ਸ਼ਿਕਾਰ ਮਿਲੇ। ਇਹਨਾਂ ਨੇ ਇੱਥੇ ਦੇਖਿਆ ਵੀ ਠੇਕੇ ਤੇ ਬਜ਼ੁਰਗ ਖੜਾ ਹੈ ਤੇ ਇਹਨਾਂ ਨੇ ਉਹਦਾ ਪਿੱਛਾ ਕੀਤਾ। ਜਦੋਂ ਉਹ ਆਪਣੇ ਘਰ ਦੀ ਗਲੀ ਮੁੜਨ ਲੱਗਾ ਤੇ ਉੱਥੇ ਹੀ ਇਹਨਾਂ ਨੇ ਢਾਹ ਲਿਆ ਉਹਦੇ ਨਾਲੇ ਉਹਦੇ ਸੱਟਾਂ ਲੱਗੀ। ਉਹਦੇ ਉੱਪਰਲੇ ਕੁੜਤਾ ਪਜਾਮਾ ਉਹਨੇ ਪਾਇਆ ਸੀ, ਉੱਪਰਲੀ ਜੇਬ 'ਚ ਪੈਸੇ ਸੀ, ਉੱਥੋਂ ਪੈਸੇ ਕੱਢ ਕੇ ਭੱਜ ਗਏ ਸੀ।